ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਭਾਰਤੀ ਫੌਜ ਨਾਲ ਜੁੜੀ ਹੋਈ ਹੈ। ਭਾਰਤੀ ਫੌਜ ਨੇ ਅੱਜ ਵੱਡਾ ਐਲਾਨ ਕੀਤਾ ਹੈ ਅਤੇ ਅਹਿਮ ਜਿਹੜੀ ਆ ਅਨਾਉਂਸਮੈਂਟ ਤੱਕ ਕੀਤੀ ਜਾ ਰਹੀ ਹੈ। ਤਾਂ ਫਿਰੋਜ਼ਪੁਰ ਇਲਾਕੇ 'ਚ, ਜਾਣੀ ਕਿ ਪਾਕਿਸਤਾਨ ਲੱਗਦੇ ਇਲਾਕੇ ਵਿੱਚ ਅੱਜ ਵੱਡੇ ਐਕਸ਼ਨ ਦੀ ਤਿਆਰੀ ਕੀਤੀ ਗਈ ਹੈ ਤੇ ਸਿੱਧੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਕਿ ਰਾਤ ਨੂੰ ਕੋਈ ਲਾਈਟ ਨਾ ਜਗਾਵੇ। ਇੱਥੋਂ ਤੱਕ ਕਿ ਲਾਈਟ ਹੈ ਜਿਹੜੀ ਉਹ ਪਿੱਛਾ ਜਿਹੜੀ ਹੈ ਬਿਜਲੀ ਬੋਰਡ ਤੋਂ ਬੰਦ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਜੇਕਰ ਜੇਕਰ ਜਨਰੇਟਰ ਜਾਂ ਕੋਈ ਇਨਵਰਟਰ ਚਲਾ ਕੇ ਚਲਾ ਕੇ ਜਗਾਉਣਾ ਚਾਹੁੰਦਾ ਲਾਈਟ, ਤਾਂ ਉਹ ਵੀ ਜਿਹੜੀ ਹੈ ਲਾਈਟ ਨਾ ਜਗਾਈ ਜਾਵੇ। ਤਾਂ ਅਜਿਹੇ ਆਦੇਸ਼ ਆ ਜਿਹੜੇ ਜਾਰੀ ਕੀਤੇ ਗਏ ਨੇ। ਤਾਂ ਦੱਸ ਦਈਏ ਕਿ ਅੱਜ ਅਭਿਆਸ ਹੈ ਜਿਹੜਾ ਉਹ ਕਰਨਾ ਹੈ ਭਾਰਤੀ ਫੌਜ ਨੇ। ਤਾਂ ਇਸ ਨੂੰ ਲੈ ਕੇ ਜਿਹੜਾ ਇੱਕ ਪੱਤਰ ਵੀ ਜਾਰੀ ਕੀਤਾ ਗਿਆ ਤੇ ਉਸ ਵਿੱਚ ਸਿੱਧਾ ਕਿਹਾ ਗਿਆ ਹੈ ਕਿ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਇਹ ਅਭਿਆਸ ਕੀਤਾ ਜਾਏਗਾ। ਇਸ ਦੇ ਦੌਰਾਨ ਕੋਈ ਵੀ ਜਿਹੜਾ ਬੱਲਬ ਨਾ ਜਗਾਵੇ, ਤਾਂ ਯਾਨੀ ਕਿ ਬਲੈਕ ਆਊਟ ਰਹੇਗਾ। ਤਾਂ ਇਸ ਕਰੀਬ ਇੱਕ ਅੱਧੇ ਘੰਟੇ 'ਚ ਬਲੈਕ ਆਊਟ ਜਿਹੜਾ ਰੱਖਣ ਦੇ ਲਈ ਕਿਹਾ ਗਿਆ। ਤਾਂ ਫਿਰੋਜ਼ਪੁਰ ਛਾਉਣੀ ਵਿੱਚ ਇਹ ਜਿਹੜੀ ਆ ਅਨਾਉਂਸਮੈਂਟ ਕੀਤੀ ਗਈ ਹੈ। ਤਾਂ ਫਿਰੋਜ਼ਪੁਰ ਛਾਉਣੀ ਵਿੱਚ ਅੱਜ ਅਭਿਆਸ ਕਰੇਗੀ ਭਾਰਤੀ ਫੌਜ, ਜਿੱਥੇ ਇੱਕ ਤੋਂ ਬਾਅਦ ਇੱਕ ਐਕਸ਼ਨ ਭਾਰਤ ਪਾਕਿਸਤਾਨ ਦੇ ਖਿਲਾਫ ਕਰ ਰਿਹਾ, ਤਾਂ ਦੂਜੇ ਪਾਸੇ ਭਾਰਤੀ ਫੌਜ ਆਪਣੇ ਪੱਧਰ ਤੇ ਤਿਆਰੀ ਕਰ ਰਹੀ ਹੈ, ਕਿਉਂਕਿ ਕਿਸੇ ਵੀ ਹਾਲਾਤ ਨੂੰ ਸਾਂਭਣ ਦੇ ਲਈ ਜਿਹੜੀ ਫੌਜ ਹੈ ਉਹ ਤਿਆਰ ਬਰ ਤਿਆਰ ਹੈ। ਅਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਪਾਕਿਸਤਾਨ ਵੱਲੋਂ ਹਰ ਰੋਜ਼ ਕੋਈ ਨਾ ਕੋਈ ਗਿੱਦੜ ਭਵਕੀ ਆ ਰਹੀ ਹੈ, ਤਾਂ ਗਿੱਦੜ ਧਮਕੀਆਂ ਰਾਹੀਂ ਡਰਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਉਧਰ ਲਗਾਤਾਰ ਐਕਸ਼ਨ ਨੇ ਜਿਹੜੇ ਭਾਰਤ ਦੇ ਜਾਰੀ ਨੇ। ਤਾਂ ਸਰਹੱਦੀ ਇਲਾਕਿਆਂ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਰਾਤ ਨੂੰ ਅੱਜ ਲਾਈਟ ਨਾ ਜਗਾਈ ਜਾਵੇ, ਜਨਰੇਟਰ ਤੱਕ ਕੋਈ ਨਾ ਚਲਾਇਆ ਜਾਵੇ। ਤੇ ਉੱਥੇ ਹੀ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ ਹੈ, ਕਿਸੇ ਤਰ੍ਹਾਂ ਦੇ ਸਹਿਮ 'ਚ ਰਹਿਣ ਦੀ ਲੋੜ ਨਹੀਂ ਹੈ। ਇਹ ਸਿਰਫ ਇੱਕ ਅਭਿਆਸ ਹੋਏਗਾ, ਇੱਕ ਟ੍ਰਾਇਲ ਹੋਏਗਾ ਭਾਰਤੀ ਫੌਜ ਦਾ ਅਤੇ ਭਾਰਤੀ ਫੌਜ ਅੱਜ ਵੱਡਾ ਐਕਸ਼ਨ ਕਰੇਗੀ। ਤਾਂ ਦੱਸ ਦਈਏ ਕਿ ਸਰਹੱਦੀ ਇਲਾਕੇ 'ਚ ਫਿਰੋਜ਼ਪੁਰ ਛਾਉਣੀ ਵਿੱਚ ਅੱਜ ਭਾਰਤੀ ਫੌਜ ਵੱਲੋਂ ਵੱਡੀ ਤਿਆਰੀ ਕੀਤੀ ਗਈ ਹੈ, ਵੱਡੇ ਐਲਾਨ ਕੀਤੇ ਗਏ ਨੇ ਤੇ ਇੱਕ ਪੱਤਰ ਹੈ ਜਿਹੜਾ ਉਹ ਜਾਰੀ ਹੋਇਆ। ਤਾਂ ਪੀਐਸਪੀਸੀਐਲ ਦਾ ਪੱਤਰ ਦੱਸਿਆ ਜਾ ਰਿਹਾ ਹੈ, ਜਿਸ ਵਿੱਚ ਕਿ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਕਰੀਬ ਅੱਧਾ ਘੰਟਾ ਜਿਹੜੀ ਆ ਲਾਈਟ ਬੰਦ ਰੱਖੀ ਰਹੇਗੀ, ਬਿਜਲੀ ਦਾ ਜਨਰੇਟਰ ਸੈੱਟ ਵੀ ਜਿਹੜੇ ਆ ਬੰਦ ਰੱਖੇ ਜਾਣ, ਇਨਵਰਟਰ ਵੀ ਜਿਹੜੀ ਆ ਸਪਲਾਈ ਉਹ ਬੰਦ ਕਰ ਦਿੱਤੀ ਜਾਵੇ, ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਚਾਨਣਾ ਕਿਸੇ ਵੀ ਘਰ ਤੋਂ ਨਜ਼ਰ ਨਾ ਆਵੇ, ਕਿਉਂਕਿ ਮੋਕ ਡਰਿਲਿੰਗ ਕਰਨੀ ਹੈ ਜਿਹੜੀ। ਅਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਐਕਸ਼ਨ ਨੇ ਜਿਹੜੇ ਉਹ ਹੋ ਰਹੇ ਨੇ। ਤਾਂ ਅਭਿਆਸ ਦੇ ਲਈ ਜਿਹੜੀ ਹੈ ਭਾਰਤੀ ਫੌਜ ਤਿਆਰ ਹੈ। ਤੇ ਉਧਰ ਰਾਜਸਥਾਨ 'ਚ ਬੀਤੇ ਦਿਨੀ ਦੇਖਿਆ ਸੀ ਕਿ ਵੱਡੇ ਪੱਧਰ ਤੇ ਜਿਹੜੀ ਆ ਆਰਮੀ ਵੱਲੋਂ ਜਿਹੜੇ ਆ ਅਭਿਆਸ ਕੀਤਾ ਗਿਆ, ਇੱਥੋਂ ਤੱਕ ਕਿ ਵੱਡੇ ਪੱਧਰ ਤੇ ਹਥਿਆਰਾਂ ਨਾਲ ਜਿਹੜੇ ਆ ਰਾਜਸਥਾਨ ਦੇ ਬਾਰਡਰਾਂ ਤੇ ਜਿਹੜੇ ਆ ਅਭਿਆਸ ਕੀਤਾ ਸੀ। ਤਾਂ ਹੁਣ ਫਿਰੋਜ਼ਪੁਰ ਛਾਉਣੀ ਵਿੱਚ ਜਿਹੜੇ ਆ ਉਹ ਵੱਡੇ ਪੱਧਰ ਤੇ ਜਿਹੜੇ ਆ ਐਲਾਨ ਕਰ ਦਿੱਤਾ ਗਿਆ ਹੈ ਕਿ ਰਾਤ ਨੂੰ ਕੋਈ ਲਾਈਟ ਨਾ ਜਗਾਵੇ। ਤਕਰੀਬ ਅੱਧਾ ਘੰਟਾ ਜਿਹੜੀ ਆ ਉਹ ਜਿਹੜੇ ਆ ਅਭਿਆਸ ਚੱਲੇਗਾ ਅਤੇ ਭਾਰਤੀ ਫੌਜ ਆਪਣਾ ਅਭਿਆਸ ਕਰੇਗੀ ਤੇ ਇਸ ਦੇ ਚੱਲਦਿਆਂ ਕੋਈ ਵੀ ਲਾਈਟ, ਜਨਰੇਟਰ ਜਾਂ ਇਨਵਰਟਰ ਚਲਾ ਕੇ ਲਾਈਟ ਨਾ ਚਲਾਵੇ। ਪੀਐਸਪੀਸੀਐਲ ਵੱਲੋਂ ਵੀ ਜਿਹੜੀ ਲਾਈਟ ਬੰਦ ਰੱਖੀ ਜਾਏਗੀ। ਤਾਂ ਇਹ ਵੱਡਾ ਅਭਿਆਸ ਕਰਨ ਦੇ ਲਈ ਵੱਡਾ ਐਲਾਨ ਹੈ ਜਿਹੜਾ ਅੱਜ ਭਾਰਤੀ ਫੌਜ ਨੇ ਕੀਤਾ ਹੈ।